ਪਠਾਨਕੋਟ ਕੀ ਜੋ ਅਤ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜਿੱਥੇ ਪੁਲਿਸ ਦੀ ਨਿਗਰਾਨੀ ਚੱਪੇ ਚੱਪੇ ਤੇ ਦਿਨ ਰਾਤ ਰਹਿੰਦੀ ਹੈ। ਭਾਰਤ ਪਾਕ ਸੀਮਾ ਦੇ ਨਾਲ ਲੱਗਦੇ ਬਮਿਆਲ ਸੈਕਟਰ ਦੇ ਵਿੱਚ ਪੈਂਦੇ ਕੋਲੀਆਂ ਚੌਂਕ ਵਿੱਚ ਪੁਲਿਸ ਦਾ ਚੌਵੀ ਘੰਟੇ ਦਾ ਨਾਕਾ ਹੈ ਤੇ ਹਰ ਆਉਣ ਜਾਣ ਵਾਲੇ ਦੇ ਉੱਪਰ ਪੁਲਿਸ ਵੱਲੋਂ ਪੈਣੀ ਨਜ਼ਰ ਰੱਖੀ ਜਾਂਦੀ ਹੈ, ਜਿਸ ਦੇ ਚਲਦੇ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਵੱਲੋਂ ਪੰਜਾਬ ਦੇ ਵਿੱਚ ਇੱਕ ਕਾਰ, ਜਿਸ ਵਿੱਚ ਚਾਰ ਲੋਕ ਸਵਾਰ ਸੀ, ਦਾਖਲ ਹੋ ਰਹੇ ਸੀ। ਚੌਂਕੀਆਂ ਕੋਲੀਆਂ ਨਾਕੇ ਤੇ ਇਹਨਾਂ ਨੂੰ ਜਦ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਨਾਕੇ ਨੂੰ ਤੋੜ ਕੇ ਭੱਜ ਗਏ, ਜਿਸ ਦੇ ਚਲਦੇ ਪੁਲਿਸ ਵੱਲੋਂ ਇਸ ਕਾਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਇਸ ਕਾਰ ਨੂੰ ਇੱਕ ਵਿਅਕਤੀ ਸਹਿਤ ਬਮਿਆਲ ਸੈਕਟਰ ਦੇ ਵਿੱਚੋਂ ਕਾਬੂ ਕਰ ਲਿੱਤਾ, ਜਿਸ ਤੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਇਹ ਸਭ ਲੋਕ ਗੁੱਜਰ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਹਨ। ਪੁਲਿਸ ਵੱਲੋਂ ਬਾਕੀ ਤਿੰਨ ਫਰਾਰ ਲੋਕਾਂ ਦੀ ਵੀ ਭਾਲ ਜਾਰੀ ਕੀਤੀ ਹੋਈ ਹੈ ਤਾਂ ਕਿ ਇਹਨਾਂ ਦੇ ਕੀ ਮਨਸੂਬੇ ਹਨ, ਇਸ ਦੀ ਜਾਣਕਾਰੀ ਵੀ ਪੁਲਿਸ ਵੱਲੋਂ ਹਾਸਲ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸੁਹੇਲ ਮੀਰ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਆਪਣਾ ਬਾਰਡਰ ਨੂੰ ਪੂਰਾ ਅਲਰਟ ਕੀਤਾ ਗਿਆ ਹੈ ਅਤੇ ਹਰ ਇੱਕ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਜੈਨ ਕਾਰ ਪੀ ਬੀ ਜ਼ੀਰੋ ਅੱਠ ਤੇਤੀ ਤੇਤੀ ਜੋ ਕਿ ਕੋਲੀਆਂ ਨਾਕੇ ਤੇ ਆਈ, ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੋਕਣ ਦੀ ਬਜਾਏ ਗੱਡੀ ਤੇਜ਼ ਭਲਾ ਪਰ ਭਜਾ ਲਈ ਅਤੇ ਨਾਕਾ ਤੋੜ ਕੇ ਭੱਜ ਗਏ। ਉਸ ਤੋਂ ਪਿੱਛਾ ਸਾਡੇ ਮੁਲਾਜ਼ਮਾਂ ਨੇ ਉਹਦਾ ਪਿੱਛਾ ਕੀਤਾ, ਲੇਕਿਨ ਉਹ ਆਪਣੀ ਗੱਡੀ ਭਜਾਉਣ ਵਿੱਚ ਕਾਮਯਾਬ ਹੋ ਗਏ। ਪਰੰਤੂ ਅੱਜ ਅਸੀਂ ਉਸ ਗੱਡੀ ਨੂੰ ਟਰੇਸ ਕਰ ਲਿਆ, ਉਹ ਗੱਡੀ ਅਸੀਂ ਕਬਜ਼ੇ ਵਿੱਚ ਲੈ ਲਈ ਹੈ ਅਤੇ ਗੱਡੀ ਦੇ ਵਿੱਚ ਸਵਾਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਵਿੱਚੋਂ ਇੱਕ ਸ਼ੌਕਤ ਅਲੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਵਿੱਚੋਂ ਬਾਕੀ ਜਿਹੜੇ ਇੱਕ ਮਿਰਜ਼ਾ ਅਲੀ, ਫਰਿਆਨ ਅਲੀ ਤੇ ਸੈਫ ਅਲੀ, ਇਹ ਅਸੀਂ ਅਜੇ ਗ੍ਰਿਫਤਾਰ ਕਰਨੇ ਆ। ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਨਾਕਾ ਤੋੜ ਕੇ ਕਿਉਂ ਭੱਜੇ ਸੀ। ਇਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ। ਇਹਨਾਂ ਦਾ ਪੁਲਿਸ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅਗਾਂਹ ਅਸੀਂ ਬਰੀਕੀ ਦੇ ਨਾਲ ਪੁੱਛਗਿੱਛ ਕਰਾਂਗੇ, ਕਿਉਂਕਿ ਬਾਰਡਰ ਤੇ ਕਾਫੀ ਸਖਤੀ ਹੋਣ ਦੇ ਕਾਰਨ ਜਿਹੜੀ ਚੈਕਿੰਗ ਚੱਲ ਰਹੀ ਆ ਤੇ ਇਹ ਜਿਹੜੇ ਸ਼ੱਕੀ ਵਿਅਕਤੀ ਆ, ਇਹ ਉੱਦਣ ਕਾਰ ਤੋੜ ਕੇ ਆਪਣਾ ਸਾਡੇ ਨਾਕੇ ਤੋੜ ਕੇ ਭੱਜੇ ਆ, ਜੋ ਇਹਨਾਂ ਦੀ ਅਸੀਂ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰਾਂਗੇ ਅਤੇ ਜੋ ਵੀ ਸਫਾ ਮਿਸਲ ਤੇ ਸ਼ਹਾਦਤ ਆਵੇਗੀ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।
ਸਰ, ਹੈ ਗੁੱਜਰ ਬਰਾਦਰੀ ਦੇ ਹੈਗੇ ਆ?
ਇਹ ਚਾਰੇ ਜਿਹੜੇ ਗੁੱਜਰ ਬਰਾਦਰੀ ਦੇ ਆ, ਇਹਨਾਂ ਨੇ ਉਹ ਨਾਕਾ ਤੋੜ ਕੇ ਭੱਜ ਗਏ ਸੀ, ਸੋ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ।